ਅਕਾਲੀ ਦਲ ਦੇ ਖਿਲਾਫ ਵੱਡੀਆਂ ਇੱਕ ਮੁਹਿੰਮ ਛੇੜੀ ਗਈ, ਜਿਹੜੀ ਕਿ ਆਪਣੇ ਆਪ ਦੇ ਵਿੱਚ ਇੱਕ ਵੱਖਰੀ ਜਿਹੀ ਗੱਲ ਹੈ। ਹੁਣ ਕੱਲ੍ਹ ਕਾਂਗਰਸ ਦੇ ਐਮਪੀ ਜਿਹੜੇ ਆ, ਉਹ ਸਾਡੇ ਜਿਹੜੇ ਭਰਾ ਜਿਹੜੇ ਕਹਿ ਲਓ ਵੀ ਬਾਗੀ ਆ, ਉਹਨਾਂ ਦੀ ਸੁਰ ਬੋਲਣ ਲੱਗ ਗਏ ਨੇ। ਕਾਂਗਰਸ ਬੋਲ ਰਹੀ ਆ, ਬੀਜੇਪੀ ਬੋਲ ਰਹੀ ਆ, ਉਧਰੋਂ ਆਮ ਆਦਮੀ ਬੋਲ ਰਿਹਾ। ਇਹ ਹੈਰਾਨੀ ਦੀ ਇਹ ਗੱਲ ਹੈ ਕਿ ਅੱਜ ਅਕਾਲੀ ਦਲ ਜੇ ਸੱਤਾ 'ਚ ਨਹੀਂ ਹੈ, ਉਤਰਾਅ ਚੜ੍ਹਾਅ ਦਾ ਇੱਕ ਹਾਲਾਤ ਬਣਦੇ ਨੇ, ਅੱਜ ਅਸੀਂ ਉਸ ਹਾਲਾਤ 'ਚ ਨਹੀਂ ਹੈ, ਪਰ ਉਹਦੇ ਬਾਵਜੂਦ ਵੀ ਅਕਾਲੀ ਦਲ ਤੋਂ ਐਡਾ ਖਤਰਾ ਤੇ ਇੰਨਾ ਡਰ ਕਿਉਂ ਪੈਦਾ ਹੋ ਰਿਹਾ? ਤੋ ਇਹ ਇਸ ਗੱਲ ਦਾ ਸੰਕੇਤ ਹੈ। ਤੇ ਪਰ ਅੱਜ ਦਾ ਜਿਹੜਾ ਇਕੱਠ ਹੈ, ਅੱਜ ਦੇ ਜਿਹੜੇ ਡੈਲੀਗੇਟ ਆਏ ਨੇ, ਇਹ ਡੈਲੀਗੇਟ ਬੜੇ ਆਪਣੇ ਆਪ ਦੇ ਵਿੱਚ ਇੱਕ ਅਹਿਮੀਅਤ ਰੱਖਦੇ ਨੇ, ਕਿਉਂਕਿ ਥੱਲੜੇ ਲੈਵਲ ਤੋਂ ਲੈ ਕੇ, ਵਰਕਰ ਲੈਵਲ ਤੋਂ ਲੈ ਕੇ ਇਹ ਜਿਹੜੀ ਚੋਣ ਹੁੰਦੀ ਹੈ, ਜਿਹੜੀ ਅੱਜ ਇੱਥੇ ਡੈਲੀਗੇਟਾਂ ਤੱਕ ਪਹੁੰਚਦੀ ਹੈ। ਮੈਂ ਅੱਜ ਉਹਨਾਂ ਭਰਾਵਾਂ ਨੂੰ ਕਹਿਣਾ ਚਾਹੁੰਦਾ, ਜਿਹੜੇ ਭਰਾਵਾਂ ਦਾ ਜ਼ੋਰ ਲੱਗਾ, ਇਹ ਜੀ ਇਤਿਹਾਸ ਜਿਹੜਾ ਉਹਨਾਂ ਨੂੰ ਇੱਥੇ ਆਗਿਆ ਨਹੀਂ ਦੇਣੀ ਚਾਹੀਦੀ। ਮਤਲਬ ਤੁਸੀਂ ਕੁਛ ਤਾਂ ਮਾੜਾ ਮੋਟਾ ਆਪਣਾ ਗੱਲ ਕਰੋ ਕਿ ਤੁਸੀਂ ਲੋਕ ਜਿਹੜੇ ਇਸੇ ਅਕਾਲੀ ਦਲ ਦੇ ਵਿੱਚ ਮਲਾਈਆਂ ਖਾਧੀਆਂ, ਅਹੁਦੇ ਮਾਣੇ, ਸਾਰਾ ਕੁਝ ਕੀਤਾ, ਅੱਜ ਤੁਹਾਨੂੰ ਇਸ ਗੱਲ ਤੇ ਵੀ ਇਤਰਾਜ਼ ਹੋਣ ਲੱਗ ਗਿਆ ਕਿ ਇਹ ਇੱਥੇ ਸਮੁੰਦਰੀ ਹਾਲ ਦੇ ਵਿੱਚ ਨਹੀਂ ਹੋ ਸਕਦਾ।